ਹਾਂਜੀ, Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਤੇ ਤੁਸੀਂ ਜੇ ਮੇਰੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਹੁੰਦੀਆਂ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜਰੂਰ ਦੱਸਣਾ ਤੇ ਪਲੀਜ਼ ਵੀਡੀਓ ਨੂੰ ਐਂਡ ਤੇ ਤੁਸੀਂ ਜਰੂਰ ਦੇਖਿਆ ਕਰੋ। ਤੇ ਚਲੋ ਜੀ, ਆਪਾਂ ਤੁਹਾਨੂੰ ਅੱਜ ਇੱਕ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ, ਦੱਸਦੇ ਹਾਂ ਜੀ। ਕਈ ਵਾਰ ਕੀ ਹੁੰਦਾ ਜੀ, ਆਪਾਂ ਨੂੰ ਸੁਪਨੇ ਕਿਉਂ ਆਉਂਦੇ ਆ, ਸੁਪਨਿਆਂ ਦੇ ਵਿੱਚ ਕਿਉਂ ਕੀ ਦਿਖਦਾ? ਤੇ ਜੋ ਆਪਾਂ ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਕੰਮ ਕਰਦੇ ਆ ਨਾ, ਜ਼ਿਆਦਾਤਰ ਸੁਪਨੇ ਆਪਣੇ ਉਹੀ ਹੁੰਦੇ ਆ। ਜਿਸ ਤਰ੍ਹਾਂ ਦਾ ਆਪਾਂ ਸੋਚਦੇ ਆ, ਜਿਸ ਤਰ੍ਹਾਂ ਦਾ ਆਪਾਂ ਕਰ ਰਹੇ ਆ, ਜੋ ਆਪਣੀ ਜੀਵਨ ਸ਼ੈਲੀ ਦਾ ਹਿੱਸਾ, ਜੇ ਆਪਾਂ ਮਾੜੇ ਕੰਮ ਕਰਦੇ ਆ ਤਾਂ ਆਪਣੇ ਨਾਲ ਰਾਤ ਨੂੰ ਵੀ ਮਾੜਾ ਹੀ ਵਾਪਰਦਾ। ਜੇ ਆਪਾਂ ਚੰਗੇ ਕੰਮ ਕਰਦੇ ਹਾਂ ਨੇਕੀ ਦਾ, ਤੇ ਆਪਾਂ ਨੇ ਰਾਤ ਨੂੰ ਵੀ ਆਪਣਾ ਸੋਹਣਾ ਸਕੂਨ ਭਰੀ ਆਪਾਂ ਨੂੰ ਨੀਂਦ ਆਉਂਦੀ ਹੈ। ਤੇ ਨੇਕੀ ਦੇ ਕੰਮਾਂ ਦੇ ਵਿੱਚ ਕਦੇ ਵੀ ਬੁਰੇ ਸੁਪਨੇ ਨਹੀਂ ਆਉਂਦੇ, ਬੁਰੇ ਕੰਮਾਂ ਦੇ ਵਿੱਚ ਹੀ ਸੁਪਨੇ ਬੁਰੇ ਆਉਂਦੇ ਆ ਜੀ। ਦੇਖੋ, ਜਦੋਂ ਆਪਾਂ ਕਹਿ ਦਿੰਦੇ ਆਪਣੇ ਸੁਪਨੇ 'ਚ ਸੱਪ ਦਿਖਦੇ ਆ ਜਾਂ ਮਰੇ ਹੋਏ ਆਪਣੇ ਪੂਜਨੀਕ ਦਿਖਦੇ ਆ, ਜਾਂ ਆਪਾਂ ਵੀ ਜੋ ਆਪਾਂ ਨੂੰ ਛੱਡ ਗਏ ਉਹ ਆਪਣੇ ਕਈ ਵਾਰ ਸੁਪਨਿਆਂ 'ਚ ਆਉਂਦੇ ਆ, ਕਈ ਵਾਰ ਕੋਈ ਜ਼ਿਆਦਾ ਦਬਾਅ ਆ ਜਾਂਦਾ, ਕੋਈ ਢੱਠਾ ਝੋਟਾ ਆਪਣੇ ਮਗਰ ਪੈ ਜਾਂਦਾ, ਤੇ ਵੀ ਕਿਉਂ ਹੁੰਦਾ? ਦੇਖੋ ਜੀ, ਪਹਿਲਾਂ ਆਪਾਂ ਸੱਪ 'ਤੇ ਗੱਲ ਕਰਦੇ ਹਾਂ। ਜੋ ਇਹ ਸੱਪ ਦੇਖਦੇ ਆ ਨਾ ਜੀ, ਇੱਕ ਤਰ੍ਹਾਂ ਦਾ ਇੱਕ ਕਰਜ਼ਾਈ ਇਨਸਾਨ ਹੁੰਦਾ, ਜੋ ਆਪਾਂ ਕਿਸੇ ਦਾ ਕਰਜ਼ਾ ਦੇਣਾ ਤੇ ਉਹ ਆਪਾਂ ਨੂੰ ਬੁਰਾ ਭਲਾ ਕਹਿੰਦਾ ਰਹਿੰਦਾ। ਫਿਰ ਜੀ ਉਹ ਰਾਤ ਨੂੰ ਉਹ ਕਰਜ਼ਾ ਹੀ ਆਪਾਂ ਨੂੰ ਰਾਤ ਨੂੰ ਸੱਪ ਬਣ ਬਣ ਦਿਖਦਾ ਜੀ, ਹਿੱਕ ਦੇ ਉੱਤੇ ਲੜਦਾ। ਇਹਦੇ ਲਈ ਕਿਸੇ ਦਾ ਕਰਜ਼ਾ ਨਾ ਲਓ। ਜੇ ਕਿਸੇ ਦਾ ਕਰਜ਼ਾ ਲਿਆ ਤਾਂ ਉਹਨੂੰ ਮੋੜਨ ਦੀ ਕੋਸ਼ਿਸ਼ ਕਰੋ। ਜੇ ਕਿਸੇ ਤੋਂ ਕਰਜ਼ਾ ਲਿਆ ਉਹਨੂੰ ਮੰਦਾ ਚੰਗਾ ਨਾ ਬੋਲੋ। ਕਰਜ਼ਾ ਤੁਹਾਡੇ ਕੋਲ ਵਾਪਸ ਲੈਣ ਆਉਂਦਾ ਤਾਂ ਉਹਨੂੰ ਪਿਆਰ ਨਾਲ ਸਮਝਾਓ, ਮੰਦਾ ਚੰਗਾ ਕਦੇ ਨਾ ਬੋਲੋ। ਇਹ ਨਹੀਂ ਹੈਗਾ ਵੀ ਹੁਣ ਆਪਾਂ ਉਹ ਤੋਂ ਕਰਜ਼ਾ ਲੈ ਕੇ ਖਾ ਲਿਆ, ਆਪਾਂ ਆਪਦੀ ਵਰਤੋਂ ਕਰ ਲਈ, ਤੇ ਹੁਣ ਜੇ ਉਹ ਗੇਟ 'ਚ ਆਉਂਦਾ ਤੇ ਆਪਾਂ ਉਹਨੂੰ ਧੱਕੇ ਮਾਰੀਏ, ਬੁਰਾ ਭਲਾ ਕਰੀਏ, ਇਹ ਕੰਮ ਕਦੇ ਵੀ ਨਾ ਕਰੋ ਜੀ। ਠੀਕ ਹੈ ਨਾ ਜੀ? ਪਰਮਾਤਮਾ ਦੀ ਨਿਗਾਹ ਤਾਂ ਆਪਣੇ ਉੱਪਰ ਆ, ਫਿਰ ਆਪਾਂ ਬਚ ਨਹੀਂ ਸਕਦੇਗੇ। ਇਹਦੇ ਲਈ ਚੰਗੇ ਕਰਮ ਕਰਨ, ਮੈਂ ਹਮੇਸ਼ਾ ਹੀ ਤੁਹਾਨੂੰ ਕਹਿੰਦੀ ਹਾਂ, ਕਰਮ ਚੰਗੇ ਕਰੋ ਤਾਂ ਕਿ ਚੰਗੇ ਕੰਮ ਨੂੰ ਫਲ ਮਿਲੇ ਆਪਾਂ ਨੂੰ, ਤੇ ਮਾੜਾ ਕੰਮ ਆਪਾਂ ਕਦੇ ਵੀ ਨਾ ਕਰੀਏ। ਤੇ ਜਦੋਂ ਕਈ ਵਾਰ ਆਪਣਾ ਕੋਈ ਰਿਸ਼ਤੇਦਾਰ, ਕੋਈ ਭੈਣ ਭਾਈ ਦੀ ਕਿਸੇ ਦੀ ਮੌਤ ਹੋ ਜਾਂਦੀ, ਉਹ ਦਿਖਦਾ, ਜੇ ਤਾਂ ਉਹ ਤੁਹਾਨੂੰ ਕੋਈ ਚੀਜ਼ ਦੇ ਰਿਹਾ ਤਾਂ ਬਹੁਤ ਸ਼ੁਭ ਹੈ, ਤੁਹਾਡਾ ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ, ਸਕੂਨ ਭਰਿਆ, ਕੋਈ ਕਿਸੇ ਵੱਲੋਂ ਖੁਸ਼ਖਬਰੀਆਂ ਆ ਰਹੀਆਂ, ਜੋ ਤੁਹਾਡੇ 'ਤੇ ਮਾੜਾ ਸਮਾਂ ਚੱਲ ਰਿਹਾ ਉਹ ਖਤਮ ਹੋ ਰਿਹਾ। ਪਰ ਜੇ ਉਹ ਤੁਹਾਨੂੰ ਤੋਂ ਚੀਜ਼ ਮੰਗ ਰਿਹਾ, ਇੱਥੇ ਥੋੜ੍ਹਾ ਜਿਹਾ ਬੁਰਾ ਹੈ। ਜੋ ਤੁਹਾਨੂੰ ਕਹਿ ਰਿਹਾ ਨਾ ਵੀ ਆਹ ਚੀਜ਼ ਮੈਨੂੰ ਦੇ, ਇੱਥੇ ਥੋੜ੍ਹਾ ਜਿਹਾ ਬੁਰਾ ਹੈ ਜੀ, ਉਹ ਗਲਤ ਹੁੰਦਾ। ਉਹਦੇ ਨਾਲ ਕੀ ਹੁੰਦਾ, ਉਹਦੇ ਨਾਲ ਤੁਹਾਡਾ ਸਿਹਤ ਠੀਕ ਨਹੀਂ ਰਹਿੰਦੀ, ਤੁਹਾਨੂੰ ਕੋਈ ਭਿਆਨਕ ਬਿਮਾਰੀ ਵੀ ਲੱਗ ਸਕਦੀ ਹੈ, ਤੁਸੀਂ ਬਿਮਾਰ ਵੀ ਹੋ ਸਕਦੇ ਆ। ਜੇ ਸੁਪਨਾ ਜਿਵੇਂ ਹੁਣ ਅੱਧੀ ਰਾਤ ਤੋਂ ਪਹਿਲਾਂ ਆਇਆ ਸੁਪਨਾ ਤਾਂ ਇੰਨਾ ਬੁਰਾ ਨਹੀਂ ਹੁੰਦਾ। ਜਿਹੜਾ ਅੱਧੀ ਰਾਤ ਤੋਂ ਸੁਬਾਹ 3 ਵਜੇ ਤੋਂ ਲੈ ਕੇ 5 ਵਜੇ ਦੇ ਵਿੱਚ ਵਿੱਚ ਸੁਪਨਾ ਆਵੇ, ਉਹ ਸੁਪਨਾ 100% ਸੱਚ ਹੁੰਦਾ ਹੈ। ਕਿਸੇ ਤਰ੍ਹਾਂ ਦਾ ਵੀ ਹੋਵੇ, ਤੁਸੀਂ ਅਜਮਾ ਕੇ ਦੇਖਿਓ, ਜਿਹੜਾ ਸੁਬਾਹ 3 ਵਜੇ ਤੋਂ ਲੈ ਕੇ 5 ਵਜੇ ਦੇ ਵਿੱਚ ਆਇਆ ਹੋਇਆ ਸੁਪਨਾ ਨਾ, ਉਹ ਤੁਹਾਡਾ 100% ਸੱਚ ਹੋਊਗਾ। ਠੀਕ ਹੈ ਨਾ ਜੀ? ਉੱਥੇ ਸੋਥੋਂ ਕੁਛ ਮੰਗਦਾ ਤਾਂ ਉਹ ਗਲਤ ਹੈ ਜੀ।
ਤਾਂ ਤੁਸੀਂ ਸਮਝੋ ਕਿ ਹੁਣ ਸਾਡੀ ਸਿਹਤ ਖਰਾਬ ਹੋਣ ਵਾਲੀ ਹੈ ਅਤੇ ਸਾਡਾ ਬਿਮਾਰੀਆਂ ਨਾਲ ਅਸੀਂ ਘਿਰ ਸਕਦੇ ਹਾਂ, ਕੋਈ ਭਿਆਨਕ ਬਿਮਾਰੀ ਵੀ ਸਾਨੂੰ ਲੱਗ ਸਕਦੀ ਹੈ, ਕੋਈ ਐਕਸੀਡੈਂਟ ਵਗੈਰਾ ਵੀ ਸਾਡਾ ਹੋ ਸਕਦਾ। ਇਹਦੇ ਲਈ ਇਹ ਸੁਪਨੇ ਮਾੜੇ ਹੁੰਦੇ ਆ ਜੀ। ਜਿੰਨਾ ਸਫੈਦ ਸਾਫ ਸੁਥਰਾ ਪਾਣੀ ਦਿਸੇ, ਉਹ ਦਿਨ ਤੁਹਾਡੇ ਲਈ ਆਉਣ ਵਾਲੇ ਦਿਨ ਖੁਸ਼ੀਆਂ ਭਰੇ ਹੁੰਦੇ ਆ। ਜੇ ਤੁਹਾਨੂੰ ਪਹਿਲੇ ਸੁਬਾਹ ਸੁਬਾਹ ਦਿਖਦਾ ਜੀ, ਉਹ ਤਾਂ ਫਿਰ ਬਹੁਤ ਜਲਦੀ ਹੋਣ ਵਾਲਾ ਹੁੰਦਾ। ਜੇ ਤੁਹਾਨੂੰ ਲੇਟ ਦਿਖਦਾ ਤਾਂ ਉਹ ਥੋੜ੍ਹਾ ਜਿਹਾ ਸਮਾਂ ਪੈ ਕੇ ਆਉਣ ਵਾਲਾ ਹੁੰਦਾ, ਪਰ ਦਿਨ ਉਹ ਤੁਹਾਡੇ ਬਦਲਣ ਵਾਲੇ ਅਤੇ ਖੁਸ਼ੀਆਂ ਵਾਲੇ ਦਿਨ ਹੁੰਦੇ ਆ। ਜੇ ਤੁਹਾਨੂੰ ਉੱਥੇ ਮੈਲਾ ਕਚੈਲਾ, ਗਲਿਆ ਸੜਿਆ ਗੰਦਾ ਪਾਣੀ ਦਿਖਦਾ, ਤਾਂ ਉਹ ਤੁਸੀਂ ਸਮਝੋ ਵੀ ਹੁਣ ਸਾਡੇ ਆਉਣ ਵਾਲੇ ਦਿਨ ਖਰਚਿਆਂ ਭਰੇ, ਮੁਸ਼ਕਲਾਂ ਭਰੇ ਅਤੇ ਬੁਰੇ ਦਿਨ ਆਉਣਗੇ, ਕੋਈ ਬਿਮਾਰੀਆਂ ਦੇ ਘਿਰੇ ਹੋਏ ਜਿੱਥੇ ਸਾਡਾ ਖਰਚ ਜ਼ਿਆਦਾ ਹੋਵੇ। ਠੀਕ ਹੈ ਨਾ? ਜੇ ਕੋਈ ਤੁਹਾਨੂੰ ਗੁਰੂ ਪਰਮਾਤਮਾ ਦਿਖਦਾ, ਕੋਈ ਮੰਦਰ ਦੇ ਵਿੱਚ ਤੁਸੀਂ ਸੇਵਾ ਕਰਦੇ ਹੋ, ਤੁਸੀਂ ਸਮਝੋ ਵੀ ਅਸੀਂ ਕਿਤੇ ਕੋਈ ਸੇਵਾ ਕਰੀ ਸੀ, ਕੋਈ ਲਾਈ ਸੀ, ਕੋਈ ਸੁੱਖਣਾ ਸੁੱਖੀ ਸੀ, ਉਹ ਸਾਡੀ ਪੂਰੀ ਨਹੀਂ ਹੋਈ, ਪਰਮਾਤਮਾ ਸੁਪਨੇ 'ਚ ਆ ਕੇ ਸਾਨੂੰ ਪੁਕਾਰ ਰਿਹਾ। ਅਸੀਂ ਆਪਦੇ ਕੋਈ ਧਾਰਮਿਕ ਸਥਾਨ 'ਤੇ ਜਾਂਦੇ ਹਾਂ, ਉੱਥੇ ਜਾਓ, ਸੇਵਾ ਕਰੋ, ਪਰਮਾਤਮਾ ਅੱਗੇ ਭੁੱਲਾਂ ਬਖਸ਼ਾਓ ਅਤੇ ਪਰਮਾਤਮਾ ਨਾਲ ਗੁਰਬਾਣੀ ਨਾਲ ਜੁੜੋ। ਜਿਹੜਾ ਸੁਬਾਹ 3, 2:30 ਤੋਂ ਲੈ ਕੇ 5 ਵਜੇ ਤੱਕ ਅੱਖ ਖੁੱਲ੍ਹਦੀ ਹੈ ਨਾ, ਤੁਸੀਂ ਸਮਝੋ ਅਸੀਂ ਖੁਦ ਨਹੀਂ ਜਾਗੇ, ਸਾਨੂੰ ਪਰਮਾਤਮਾ ਜਗਾ ਰਿਹਾ ਵੀ ਉੱਠ ਭਲਿਆ ਮਾਨਸਾ, ਪਰਮਾਤਮਾ ਦਾ ਸਿਮਰਨ ਕਰ। ਇੱਥੋਂ ਜਾਣ ਲੱਗੇ ਕੀ ਲੈ ਕੇ ਚੱਲਾਂਗੇ? ਧਨ ਦੌਲਤ ਨਹੀਂ ਲੈ ਕੇ ਚੱਲਾਂਗੇ, ਭੈਣ ਭਰਾ ਨਹੀਂ ਨਾਲ ਜਾਣਗੇ, ਜੰਮੇ ਕੁੱਖੋਂ ਜੰਮੇ ਬੱਚੇ ਵੀ ਸਾਥ ਨਹੀਂ ਦੇਣਗੇ। ਇਹ ਆਪਣੇ ਹੋਣਗੇ ਜਿਹੜੇ ਆਪਾਂ ਨੂੰ ਸਿਵਿਆਂ ਤੱਕ ਲਿਜਾ ਕੇ ਤੇ ਖੁਦ ਹੱਥ ਨਾਲ ਅੱਗ ਦੇਣਗੇ। ਤੇ ਆਪਣੇ ਨਾਲ ਕੀ ਜਾਊਗਾ? ਆਪਣੇ ਬੀਜੇ ਹੋਏ ਕਰਮ, ਆਪਣੀ ਪੜ੍ਹੀ ਹੋਈ ਬਾਣੀ, ਪਰਮਾਤਮਾ ਦਾ ਲਿਆ ਹੋਇਆ ਨਾਮ ਤੇ ਚੰਗੇ ਕਰਮ, ਜੋ ਆਪਾਂ ਪੁੰਨ ਕਰੇ ਆ ਨਾ, ਉਹ ਆਪਣੇ ਨਾਲ ਜਾਣਗੇ। ਜੋ ਆਪਾਂ ਦੀਨ ਦੁਖੀਆ ਸੇਵਾ ਕਰੀਏ, ਉਹ ਆਪਣੇ ਨਾਲ ਜਾਊ। ਠੀਕ ਹੈ ਨਾ? ਸਾਡੇ ਨਾ, ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਗੱਲ ਦੱਸਦੀ ਹਾਂ। ਸਾਡੇ ਨਾ ਘਰ ਦੇ ਵਿੱਚ ਪਸ਼ੂ ਜੋ ਅਸੀਂ ਰੱਖਦੇ ਹਾਂ, ਅਤੇ ਉਹ ਨਾ ਵੀ ਪਸ਼ੂ ਖਰਾਬ ਜਿਹੇ ਹੋਏ ਪਏ ਸੀਗੇ, ਠੀਕ ਨਹੀਂ ਸੀਗੇ ਅਤੇ ਚੱਲ ਰਹੇ ਉਹ, ਅਤੇ ਕਾਫੀ ਟਾਈਮ ਹੋ ਗਿਆ ਸੀ ਮੱਝਾਂ ਸੂਈਆਂ ਨੂੰ, ਦੁੱਧ ਤੋਂ ਵੀ ਹਟਣ ਦੀ ਕੋਸ਼ਿਸ਼ ਕਰ ਰਹੀਆਂ ਸੀ, ਪਰ ਦੁਬਾਰਾ ਕੋਈ ਬਿੱਗ ਸਿਰ ਨਹੀਂ ਬਣਨੀਆਂ ਸੀ। ਸਾਡੇ ਘਰ ਇੱਕ ਬਿੱਲੀ ਆਈ, ਵੀ ਐਂ ਅਵਾਰਾ ਫਿਰਦਾ ਜਾਨਵਰ ਲਾ, ਬਿੱਲੀ ਅਵਾਰਾ ਫਿਰਦੀ ਵਿਚਾਰੀ, ਅਤੇ ਉਹ ਬਾਹਲੀ ਇੱਕ ਬੜੀ ਕਮਜ਼ੋਰ, ਬਹੁਤ ਜ਼ਿਆਦਾ ਕਮਜ਼ੋਰ ਉਹ, ਅਤੇ ਵੀ ਜਾਣੀ ਥੋੜ੍ਹੀ ਦੂਰ ਵੀ ਨਾ ਤੁਰ ਕੇ ਜਾਇਆ ਜਾਵੇ। ਅਤੇ ਮੈਂ ਉਹਦੇ ਕੋਲ ਦੁੱਧ ਰੱਖਿਆ, ਉਹ ਦੁੱਧ ਪੀਤਾ ਉਹਨੇ, ਪੀ ਕੇ ਅਤੇ ਉੱਥੇ ਹੀ ਵੜ ਕੇ ਇੱਟਾਂ ਜਿਹੀਆਂ 'ਚ ਤੇ ਬੈਠ ਗਈ। ਦੂਜੇ ਦਿਨ ਉਹ ਫਿਰ ਮੈਂ ਨਾ ਮਨ ਦੇ ਵਿੱਚ ਇਹ ਕਰ ਲਿਆ ਵੀ ਮੈਂ ਤੈਨੂੰ ਰੋਜ਼ ਦੁੱਧ ਪਾਉਂਗੀ, ਸਾਡੇ ਪਸ਼ੂ ਤੰਦਰੁਸਤ ਹੋ ਜਾਣ ਅਤੇ ਜਿਨ੍ਹਾਂ ਦਾ ਦੁੱਧ ਤੈਨੂੰ ਮਿਲੇ, ਜੇ ਇਹ ਦੁੱਧ ਦੇਣਗੇ ਤਾਂ ਮੈਂ ਤੈਨੂੰ ਜ਼ਰੂਰ ਪਾਉਂਗੀ। ਅਤੇ ਦੇਖ, ਸੱਚ ਪੁੱਛੋ ਜੀ, ਇੱਕ ਮਹੀਨਾ ਕੁ ਹੋਇਆ ਸੀ ਉਹ ਬਿੱਲੀ ਨੂੰ ਸਾਡੇ ਘਰੇ ਆਉਂਦੀ ਨੂੰ, ਅਤੇ ਮੈਂ ਰੋਜ਼ ਦੁੱਧ ਪਾਉਣਾ, ਅਤੇ ਬਿੱਲੀ ਕਾਫੀ ਸਿਹਤਮੰਦ ਅਤੇ ਮੋਟੀ ਡਾਢੀ ਬਹੁਤ ਸੋਹਣੀ ਬਣ ਗਈ ਉਹ ਬਿੱਲੀ। ਅਤੇ ਸੁਬਾਹ ਆ ਕੇ ਮੇਰੇ ਕੋਲ ਬੈਠ ਕੇ ਉਹਨੇ ਮਿਆਉ ਮਿਆਉ ਕਰਨਾ ਅਤੇ ਮੈਂ ਦੁੱਧ ਪਾਉਣਾ। ਅਤੇ ਅੱਜ ਪਰਮਾਤਮਾ ਦੀ ਕਿਰਪਾ ਨਾਲ ਜੀ ਸਾਡੇ ਪਸ਼ੂ ਦੋਨੇ ਬਿੱਗਸਰ ਹੋ ਗਏ ਅਤੇ ਸੋਹਣਾ ਵਧੀਆ ਟਾਈਮ ਸਿਰ ਮਿਲ ਪੈਂਦੇ ਆ। ਇਹ ਹੁੰਦੇ ਆ ਜੀ ਪਰਮਾਤਮਾ ਦਾ ਭੇਜੇ ਹੋਏ ਸੰਦੇਸ਼।
ਜਿਨ੍ਹਾਂ ਨੂੰ ਆਪਾਂ ਫੜੀਏ, ਪਕੜੀਏ ਕਿ ਸੰਦੇਸ਼ ਕਿੱਥੋਂ ਆਇਆ, ਇਹ ਮੇਰੇ ਲਈ ਆਇਆ, ਕੀ ਚਾਹੁੰਦਾ, ਕਿਉਂ ਕਿ ਦਿੱਤਾ, ਕਿਉਂ ਪਰਮਾਤਮਾ ਨੇ ਭੇਜਿਆ। ਠੀਕ ਹੈ ਨਾ ਜੀ। ਦੁੱਧ ਹੁੰਦਾ ਤੇ ਹੁਣ ਮੈਂ ਚਾਹ ਨਾਲ ਬਾਟੀ ਭਰ ਕੇ ਪਾਉਂਦੀ ਹਾਂ ਤੇ ਉਹ ਖੁਸ਼ੀ ਖੁਸ਼ੀ ਪੀ ਕੇ ਤੇ ਉਹ ਵੀ ਵਿਚਾਰੀ ਸੋਹਣੀ ਨੀਂਦ ਸੌਂਦੀ ਹੈ। ਤੇ ਉਹ ਜਾਨੋ ਕਿੱਥੇ ਉਹ ਆਏ, ਮੈਨੂੰ ਲੱਗਦਾ ਨਹੀਂ ਸੀ ਬਚੂਗੀ, ਇੰਨੀ ਕਮਜ਼ੋਰ ਸੀ, ਤੇ ਕਿੱਥੇ ਹੁਣ ਉਹ ਡਾਢੀ ਮੋਟੀ ਹੋ ਗਈ। ਇਹਦੇ ਲਈ ਜੀ ਜਦੋਂ ਕੋਈ ਇਸ ਤਰ੍ਹਾਂ ਕੋਈ ਸੰਦੇਸ਼ ਆਉਂਦਾ ਨਾ, ਤਾਂ ਸਮਝਿਆ ਕਰੋ ਵੀ ਸੰਦੇਸ਼ ਸਾਨੂੰ ਕਿਉਂ ਮਿਲ ਰਿਹਾ ਹੈ, ਕੀ ਗਲਤੀ ਹੋਈ ਹੈ, ਕੀ ਕਮੀ ਹੋਈ ਹੈ, ਇਹਨੂੰ ਆਪਾਂ ਫੜੀਏ ਜਿਹੜਾ ਆਪਾਂ ਨੂੰ ਚੰਗੇ। ਇਹ ਪੁੰਨ ਹੁੰਦੇ ਜਿਹੜੇ ਇਹੋ ਜਿਹੇ ਪੁੰਨ ਕਰਦੇ ਆ ਨਾ ਆਪਾਂ, ਇਹ ਆਪਣੇ ਨਾਲ ਜਾਂਦੇ ਆ, ਧੁਰ ਦਰਗਾਹਾਂ ਤੀਕ ਜਾਂਦੇ ਆ ਜੀ। ਇਹ ਪੁੰਨ ਕੀਤਾ ਹੀ ਆਪਣਾ ਪਰਮਾਤਮਾ ਨੂੰ ਦਿਖਦਾ, ਪਾਪ ਤਾਂ ਆਪਾਂ ਨੂੰ ਨਰਕ ਦੇ ਭਾਗੀ ਬਣਾ ਦਿੰਦੇ ਆ। ਠੀਕ ਹੈ ਨਾ ਜੀ। ਜੇ ਸਭ ਤੋਂ ਵੱਡਾ ਤੁਸੀਂ ਪੁੰਨ ਪਾਪ ਤਾਂ ਇੱਥੇ ਧਰਤੀ 'ਤੇ ਦੇਖੀ ਜਾਂਦੇ ਹੋ ਜੀ। ਜੇ ਤੁਸੀਂ ਪੁੰਨ ਕਰਿਆ, ਸਵਰਗ ਦੇਖਣਾ, ਤਾਂ ਉਸ ਘਰੇ ਨਿਗਾਹ ਮਾਰੋ ਜਿੱਥੇ ਪਤੀ ਪਤਨੀ ਦੀ ਬਣਦੀ ਹੈ, ਉਸ ਘਰੇ ਸਵਰਗ ਹੈ। ਉਹ ਜਿਹਾ ਸਵਰਗ ਕਿਤੇ ਨਹੀਂ ਜਿੱਥੇ ਸੱਸ ਸਹੁਰਾ, ਪਤੀ ਪਤਨੀ, ਸਾਰੇ ਪਰਿਵਾਰ ਦੇ ਵਿੱਚ ਥਵਾਕ ਹੈ, ਮਿਲਵਰਤਨ ਹੈ, ਮੋਹ ਹੈ, ਪਿਆਰ ਹੈ, ਉਹ ਸਵਰਗ ਹੈ ਜੀ। ਤੇ ਨਰਕ ਕਿੱਥੇ ਹੈ? ਜਿੱਥੇ ਪਤੀ ਪਤਨੀ ਦੀ ਬਣਦੀ ਤੇ ਬੁੱਢੇ ਸੱਸ ਸਹੁਰੇ, ਮਾਂ ਪਿਓ ਰੋਟੀਆਂ ਨੂੰ ਤਰਸ ਰਹੇ ਹੈ, ਉਸ ਤੋਂ ਵੱਡਾ ਨਰਕ ਕੋਈ ਨਹੀਂ। ਨਰਕ ਤੇ ਸਵਰਗ ਦਾ ਧਰਤੀ 'ਤੇ ਜੇ ਆਪਾਂ ਦੇਖੀਏ ਤਾਂ ਜੀ, ਇਹਦੇ ਲਈ ਆਪਦੇ ਬਜ਼ੁਰਗਾਂ ਦੀ ਸੇਵਾ ਕਰੀਏ ਤੇ ਆਪਾਂ ਨਰਕਾਂ ਦੇ ਭਾਗੀ ਨਾ ਬਣੀਏ, ਆਪਾਂ ਪੁੰਨ ਦੇ ਭਾਗੀ ਬਣੀਏ, ਸਵਰਗਾਂ ਦੇ ਭਾਗੀ ਬਣੀਏ। ਇੰਨੀ ਕਿ ਉਹਨਾਂ ਦੀ ਸੇਵਾ ਕਰਕੇ ਤੀਰਥ, ਕਿਸੇ ਵੀ ਤੀਰਥ 'ਤੇ ਜਾਣ ਦੀ ਲੋੜ ਨਹੀਂ ਜੇ ਆਪਾਂ ਘਰ ਦੇ ਵਿੱਚ ਆਪਣੇ ਬਜ਼ੁਰਗ ਮਾਂ-ਬਾਪ ਨੂੰ ਸਾਂਭ ਲਿਆ। ਤੇ ਜੇ ਆਪਾਂ ਬਜ਼ੁਰਗ ਮਾਂ-ਬਾਪ ਟੁਕੜਿਆਂ ਤੋਂ ਤਰਸੀ ਜਾਂਦੇ ਹਾਂ ਤੇ ਆਪਾਂ ਨੂੰ ਤੀਰਥਾਂ 'ਤੇ ਨਹਾਉਂਦੇ ਫਿਰਦੇ ਹਾਂ, ਫਿਰ ਕੁਛ ਵੀ ਨਹੀਂ ਪੱਲੇ ਆਪਣੇ, ਧੱਕੇ ਆ ਫਿਰ ਤਾਂ ਕਿੰਨੇ ਮਰਜ਼ੀ ਖਾ ਲਈਏ। ਠੀਕ ਹੈ ਜੀ। ਇਹਦੇ ਲਈ ਜੀ ਜੋ ਵੀ ਕੰਮ ਕਰਨਾ ਆਪਾਂ ਪੁੰਨ ਦਾ ਕੰਮ ਕਰੋ, ਆਪਾਂ ਨੂੰ ਜੋ ਆਪਾਂ ਨੂੰ ਚੰਗੇ ਪਾਸੇ ਲੈ ਕੇ ਜਾਵੇ, ਮਾੜੇ ਕੰਮ ਨਾ ਕਰੋ। ਤਾਂ ਕਿ ਜੇ ਆਪਾਂ ਮਾੜੇ ਕੰਮ ਕਰਦੇ ਹਾਂ ਤਾਂ ਸੁਪਨੇ ਮਾੜੇ ਆਉਣਗੇ, ਜੇ ਚੰਗੇ ਕਰਮ ਕਰਾਂਗੇ ਤਾਂ ਸੁਪਨੇ ਚੰਗੇ ਹੀ ਆਉਣਗੇ ਜੀ। ਇਹਦੇ ਲਈ ਜੀ ਇਹ ਸੁਪਨੇ ਆਪਣੇ ਤਾਂ ਹੀ ਬਣਦੇ, ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਆਉਂਦੇ, ਜਿਹੋ ਜਿਹਾ ਆਪਾਂ ਬੀਜਦੇ ਹਾਂ ਨਾ ਜੀ, ਉਹੋ ਜਿਹੇ ਵੱਢਦੇ ਹਾਂ ਫਿਰ ਆਪਾਂ। ਤੇ ਇਹਦੇ ਲਈ ਚੰਗੇ ਕਰਮ ਕਰੋ ਤਾਂ ਕਿ ਚੰਗੇ ਸੁਪਨੇ ਆਉਣ, ਤੇ ਆਪਣੇ ਬੱਚਿਆਂ ਦੀ ਚੰਗੀ ਪਰਵਰਿਸ਼ ਕਰੋ ਜੀ। ਤੇ ਜੇ ਕੋਈ ਤੁਹਾਨੂੰ ਰਾਤ ਨੂੰ ਕੋਈ ਤੁਹਾਡਾ ਆਪਣਾ ਕੋਈ ਜੋ ਤੁਹਾਡਾ ਦੁਨੀਆ ਤੋਂ ਚਲਾ ਗਿਆ, ਕੋਈ ਤੁਹਾਨੂੰ ਪੈਸੇ ਦੇ ਰਿਹਾ, ਤਾਂ ਤੁਸੀਂ ਸਮਝੋ ਕਿ ਬਹੁਤ ਸਾਰਾ ਧਨ ਸਾਡੇ ਘਰੇ ਆਉਣ ਵਾਲਾ, ਕੋਈ ਧਨ ਵਾਲਾ ਸਾਡਾ ਰਸਤਾ ਖੁੱਲ੍ਹਣ ਵਾਲਾ, ਸਾਡੇ 'ਤੇ ਦਿਨ ਚੰਗੇ ਆਉਣ ਵਾਲੇ ਆ। ਸੁਬਾਹ ਉੱਠ ਕੇ ਉਹਦਾ ਸ਼ੁਕਰਾਨਾ ਜ਼ਰੂਰ ਕਰੋ ਜੀ, ਵੀ ਸਾਡੀਆਂ ਖੁਸ਼ੀਆਂ ਨਾਲ ਝੋਲੀਆਂ ਭਰੇ ਰੱਖਿਓ ਤੇ ਸਾਨੂੰ ਰਹਿਮਤਾਂ ਬਖਸ਼ਿਓ। ਜੋ ਤੁਸੀਂ ਆਪਦੇ ਪੂਰਵਜਾਂ ਦੀ ਸੇਵਾ ਕਰਦੇ ਹੋ, ਕੋਈ ਉਹਨਾਂ ਦੀ ਪੂਜਾ ਕਰਦੇ ਹੋ, ਪੂਰੀ ਸੱਚੀ ਸ਼ਰਧਾ ਤੇ ਲਗਨ ਨਾਲ ਕਰੋ ਜੀ। ਉਹ ਤਾਂ ਜੀ ਵਾਸ਼ਨਾ ਦੇ ਭੁੱਖੇ ਆ, ਖਾਣਾ ਪਹਿਨਣਾ ਤਾਂ ਸਭ ਕੁਛ ਆਪਾਂ ਆਪ ਹੀ ਹੁੰਦਾ ਜੀ, ਉਹਦਾ ਇੱਕ ਹੋਮਨਾਂ ਦੇ ਭੁੱਖੇ ਹੁੰਦੇ ਆ ਵਿਚਾਰੇ। ਤੇ ਉਹਨਾਂ ਦਾ ਨਾਂ ਲੈ ਕੇ ਹਰੇਕ ਕੰਮ ਸ਼ੁਰੂ ਕਰੋ ਜੀ, ਤੇ ਤੁਸੀਂ ਦਿਨ ਦੇਖੋ ਤੁਹਾਡੇ ਦਿਨ ਕਿੰਨੇ ਬਦਲ ਜਾਣਗੇ ਜੀ। ਤੇ ਇਹ ਹੁੰਦਾ ਜੀ ਕੁਛ ਕੁ ਸੁਪਨਿਆਂ ਦਾ ਮਹੱਤਵ ਜੀ। ਜਿਵੇਂ ਹੁਣ ਮੈਂ ਤੁਹਾਨੂੰ ਪਸ਼ੂਆਂ ਦਾ ਦੱਸਾਂ, ਜਿਵੇਂ ਢੱਠਾ ਝੋਟਾ ਇਹ ਮਗਰ ਪੈ ਜਾਂਦੇ, ਇਹ ਇੱਕ ਤਰ੍ਹਾਂ ਦਾ ਜੀ ਪ੍ਰੇਤ ਹੁੰਦਾ, ਭੂਤ ਪ੍ਰੇਤ।
ਵੈਸੇ ਮੈਨੂੰ ਕਹਿ ਦੇਣਗੇ ਵੀ ਭੂਤਾਂ ਪ੍ਰੇਤਾਂ ਦੀਆਂ ਗੱਲਾਂ ਕਰਦੀ, ਵੀ ਭੂਤ ਪ੍ਰੇਤ ਤਾਂ ਆਪਣੇ ਗੁਰੂ ਗ੍ਰੰਥਾਂ, ਆਪਣੇ ਗ੍ਰੰਥਾਂ ਦੇ ਵਿੱਚ, ਗੁਰੂ ਸਾਹਿਬ ਗ੍ਰੰਥ ਆਪਣਾ, ਉਹਦੇ ਵਿੱਚ ਵੀ ਲਿਖਿਆ ਇਹ ਹੈ ਜੂਨੀ, ਇਹ ਤੋਂ ਆਪਾਂ ਭੱਜ ਨਹੀਂ ਸਕਦੇ, ਜੂਨੀ ਹੈ ਜੀ। ਦੇਖੋ ਜਿਹੜੇ ਇਹ ਵੀ ਪ੍ਰੇਤ ਬਣ ਕੇ ਆਪਾਂ ਨੂੰ ਰਾਤ ਨੂੰ ਡਰਾਉਂਦੇ, ਜਿਵੇਂ ਹੁਣ ਆਪਾਂ ਕੋਈ ਨਸ਼ਾ ਪੱਤਾ ਖਾਧਾ, ਕੋਈ ਆਪਾਂ ਗਲਤ ਥਾਂ 'ਤੇ ਗਏ ਹਾਂ, ਤੇ ਫਿਰ ਰਾਤ ਨੂੰ ਆਪਾਂ ਨੂੰ ਇਹ ਚੀਜ਼ਾਂ ਦਿਖਦੀਆਂ ਜੀ। ਕਿਸੇ ਦਾ ਕੋਈ ਬੁਰਾ ਕੀਤਾ, ਕੋਈ ਬੇਈਮਾਨੀ ਦਾ ਜਿਹੜਾ ਧਨ ਖਾਧਾ ਨਾ ਜੀ, ਉਹ ਰਾਤ ਨੂੰ ਢੱਠੇ ਬਣ ਬਣ ਡਰਾਉਂਦੇ ਆ। ਇਹਦੇ ਲਈ ਬੇਈਮਾਨੀ ਦਾ ਧਨ ਨਾ ਖਾਇਆ ਕਰੋ ਜੀ। ਢੱਠੇ ਝੋਟੇ ਦਾ ਜੇ ਕੋਈ ਸੱਪ ਕੱਟ ਜੇ, ਸਮਝ ਲਓ ਵੀ ਮਾੜਾ ਟਾਈਮ ਆ ਰਿਹਾ ਸਾਡੇ 'ਤੇ, ਸਾਨੂੰ ਸਰੀਰ ਸਿਹਤ ਖਰਾਬ ਹੋਣ ਜਾ ਰਹੀ ਹੈ, ਬਿਮਾਰੀਆਂ ਦੇ ਘਿਰ ਰਹੇ ਹਾਂ, ਪੈਸਾ ਕਾਫੀ ਲੱਗ ਰਿਹਾ ਜੀ। ਅਤੇ ਇਹਦੇ ਲਈ ਜਦੋਂ ਆਪਾਂ ਕਿਸੇ ਦਾ ਕੁਛ ਬੁਰਾ ਕਰਦੇ ਹਾਂ, ਇਹ ਢੱਠੇ ਝੋਟੇ ਆਪਾਂ ਨੂੰ ਉਦੋਂ ਹੀ ਦਿਖਦੇ ਆ। ਅਤੇ ਜਾਂ ਕੋਈ ਨਸ਼ਾ ਪੱਤਾ ਖਾ ਕੇ ਆਪਾਂ ਬਾਹਰੋਂ ਆਉਂਦੇ ਹਾਂ, ਕੋਈ ਇਸ ਤਰ੍ਹਾਂ ਕੋਈ ਚੀਜ਼ਾਂ ਨੈਗੇਟਿਵ ਐਨਰਜੀ ਆਪਣੇ ਮਗਰ ਆਉਂਦੀ ਹੈ, ਅਤੇ ਉਹ ਰਾਤ ਨੂੰ ਫਿਰ ਆਪਾਂ ਨੂੰ ਢੱਠੇ ਝੋਟਿਆਂ ਦੀ ਤਰ੍ਹਾਂ ਦਿਖਦੇ ਆ। ਜਿਵੇਂ ਆਪਾਂ ਨੂੰ ਰਾਤ ਨੂੰ ਦਵਾ ਆ ਜਾਣਾ, ਇੱਕਦਮ ਆਪਾਂ ਚੀਕਾਂ ਮਾਰ ਕੇ ਉੱਠ ਖੜ੍ਹਨਾ, ਇਹ ਬੁਰੀ ਨੈਗੇਟਿਵ ਐਨਰਜੀ ਹੁੰਦੀ ਹੈ ਜੀ, ਜਿਹੜੀ ਤੁਹਾਨੂੰ ਇਹ ਰਾਤ ਨੂੰ ਫਿਰ ਟਿਕਣ ਨਹੀਂ ਦਿੰਦੀ ਗੀ। ਇਹਦੇ ਲਈ ਜੀ ਰਾਤ ਨੂੰ ਜਦੋਂ ਵੀ ਤੁਸੀਂ ਪੈਂਦੇ ਹੋ, ਪਰਮਾਤਮਾ ਦਾ ਧਿਆਨ ਜ਼ਰੂਰ ਧਰਿਆ ਕਰੋ ਜੀ, ਪਰਮਾਤਮਾ ਦਾ ਨਾਮ ਲਿਆ ਕਰੋ, ਸਿਮਰਨ ਕਰਿਆ ਕਰੋ। ਮੂਲ ਮੰਤਰ ਸਾਹਿਬ ਦੇ ਪਾਠ ਹੀ 5 ਵਾਰ ਉਚਾਰਨ ਕਰਕੇ ਪੈ ਜਾਓ ਤਾਂ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਮਿਲ ਜੂ, ਇਹ ਚੀਜ਼ਾਂ ਤੁਹਾਨੂੰ ਨਹੀਂ ਦਿਖਣੀਆਂ ਜੀ। ਅਤੇ ਕੀਰਤਨ ਸੋਹਲਾ ਦਾ ਪਾਠ ਕਰ ਸਕਦੇ ਹੋ ਤੁਸੀਂ ਸ਼ਾਮ ਨੂੰ ਜੀ। ਤੁਸੀਂ ਦੇਖਿਓ ਜੇ ਤੁਹਾਨੂੰ ਕਿੰਨੇ ਵੀ ਬੁਰੇ ਦਬਾਅ ਆਉਂਦੇ, ਕੁਛ ਵੀ ਆਉਂਦਾ ਤਾਂ ਸਭ ਖਤਮ ਹੋ ਜਾਣਗੇ। ਬੁਰੇ ਸੁਪਨੇ ਤੁਹਾਨੂੰ ਰੋਜ਼ ਰੋਜ਼ ਆ ਕੇ ਡਰਾਉਂਦੇ ਆ। ਕੀਰਤਨ ਸੋਹਲਾ ਦਾ ਤੁਸੀਂ ਪਾਠ ਕਰੋ ਤੇ ਮੈਂ 100% ਗਰੰਟੀ ਕਰਦੀ ਹਾਂ, 10 ਦਿਨਾਂ 'ਚ ਹੀ ਤੁਸੀਂ ਖੁਦ ਬਦਲੇ ਦੇਖੋਗੇ, ਤੁਸੀਂ ਭੁੱਲ ਹੀ ਜਾਓਗੇ ਸੁਪਨੇ ਕੀ ਹੁੰਦੇ ਆ ਜੀ। ਅਤੇ ਇਹਦੇ ਲਈ ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ 'ਤੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।